ਸੋਸ਼ਲ ਮੀਡੀਆ ਤੇ ਇੱਕ ਪਾਸੇ ਇਸ ਬਜ਼ੁਰਗ ਦੀ ਵੀਡੀਓ ਵਾਇਰਲ ਹੁੰਦੀ ਪਈ ਹੈ ਜਿਸ ਤੇ ਸਾਹਮਣੇ ਕੁਝ ਲੋਕ ਇਸ ਦੀ ਵੀਡੀਓ ਬਣਾਉਂਦੇ ਪਏ ਆ ਤੇ ਨਾਲ ਦੀ ਨਾਲ ਪੁਲਿਸ ਨੂੰ ਵੀ ਆਖਦੇ ਪਏ ਆ ਕਿ ਤੁਹਾਡੇ ਸਾਹਮਣੇ ਆਹ ਦੇਖ ਲਵੋ ਦੋਵੇਂ ਪਿਓ ਪੁੱਤ ਜਿਨ੍ਹਾਂ ਨੂੰ ਅਸੀਂ ਕੁੱਟਿਆ ਮਾਰਿਆ ਤਾਂ ਨਹੀਂ ਪਰ ਜਿਹੜਾ ਇੱਥੇ ਆਖਿਆ ਜਾ ਰਿਹਾ ਸੀ ਕਿ ਇਹ ਬਿਮਾਰ ਹੈ ਉਹ ਤਸਵੀਰਾਂ ਤੁਹਾਡੇ ਸਾਹਮਣੇ ਆ ਦੂਸਰੇ ਪਾਸੇ ਇਹ ਤਸਵੀਰਾਂ ਥਾਣੇ ਦੀਆਂ ਨੇ ਜਿੱਥੇ ਕਿ ਦੂਸਰੇ ਪੱਖ ਦੇ ਵੱਲੋਂ ਹੁਣ ਵਿਰੋਧ ਪ੍ਰਦਰਸ਼ਨ ਕਰਨਾ ਸ਼ੁਰੂ ਕਰ ਦਿੱਤਾ ਗਿਆ ਆ ਜ਼ਿਕਰੇ ਖਾਸ ਹੈ ਕਿ ਫਤਿਹਗੜ ਚੂੜੀਆਂ ਦੇ ਪਿੰਡ 베ਰੀਆਂ ਵਾਲਾ ਦਾ ਬਜ਼ੁਰਗ ਹਰਭਜਨ ਸਿੰਘ ਜੋ ਲੱਤ ਤੋਂ ਲੰਗੜਾ ਕੇ ਤੁਰਨ ਦੀ ਗੱਲ ਸਾਹਮਣੇ ਆਉਂਦੀ ਪਈ ਸੀ ਆਪਣੇ ਲੜਕੇ ਕੁਲਵਿੰਦਰ ਸਿੰਘ ਨਾਲ ਕਾਰ ਤੇ ਬਟਾਲਾ ਦੀ ਅਦਾਲਤ ਦੇ ਵਿੱਚ ਤਰੀਕ ਭੁਗਤਣ ਲਈ ਜਾ ਰਿਹਾ ਸੀ ਜਿਸ ਨੂੰ ਕਿ ਰਸਤੇ ਦੇ ਵਿੱਚ ਪਿੰਡ ਦੇ ਹੀ ਵਿਰੋਧੀਆਂ ਜੋ ਇਲਜ਼ਾਮ ਲਗਦੇ ਪਏ ਕਿ ਵਿਰੋਧੀਆਂ ਵੱਲੋਂ ਉਸ ਨੂੰ ਜ਼ਬਰਦਸਤੀ ਚੁੱਕ ਕੇ ਥਾਣਾ ਫਤੇਗੜ ਚੂੜੀਆਂ ਲਿਆਂਦਾ ਗਿਆ ਅਤੇ ਬਜ਼ੁਰਗ ਦੀ ਦਸਤਾਰ ਲੱਥੀ ਵਾਲੀ ਵੀਡੀਓ ਬਣਾਈ ਉਸ ਨੂੰ ਵਰਲਡ ਵੀ ਕੀਤਾ ਤੇ ਜਦੋਂ ਬਜ਼ੁਰਗ ਹਰਪ੍ਰੀਤ ਸਿੰਘ ਦੇ ਪਰਿਵਾਰਕ ਮੈਂਬਰਾਂ ਤੇ ਰਿਸ਼ਤੇਦਾਰਾਂ ਨੇ ਵੀਡੀਓ ਦੇਖੀ ਤਾਂ ਉਹ ਵੀ ਥਾਣਾ ਫਤਿਹਗੜ ਚੂੜੀਆਂ ਪਹੁੰਚ ਕੇ ਅਤੇ ਅਗਵਾ ਕਰਨ ਵਾਲਿਆਂ ਵਿਰੁੱਧ ਬਣਦੀ ਕਾਰਵਾਈ ਦੀ ਮੰਗ ਕਰਨ ਲੱਗ ਪਏ ਇਸ ਸਬੰਧੀ ਭਾਵੇਂ ਕਿ ਪੂਰੇ ਪਰਿਵਾਰਕ ਮੈਂਬਰਾਂ ਨੇ ਬਹੁਤ ਚੰਗੀ ਤਰ੍ਹਾਂ ਜ਼ਬਰਦਸਤੀ ਚੁੱਕਣ ਦੇ ਇਲਜ਼ਾਮ ਲਗਾਏ ਪਰ ਸਭ ਤੋਂ ਪਹਿਲਾਂ ਤੁਸੀਂ ਜਿਹੜੀ ਇਹ ਵਾਇਰਲ ਵੀਡੀਓ ਹੋ ਰਹੀ ਹੈ ਇਸ ਤੇ ਧਿਆਨ ਦੇ ਨਾਲ ਨਜ਼ਰ ਮਾਰ ਲਵੋ ਅਤੇ ਉਸ ਤੋਂ ਬਾਅਦ ਆਪਣਾ ਪੱਖ ਰੱਖਣ ਦੀ ਕੋਸ਼ਿਸ਼ ਕਰਨਾ ਉਹ ਬੰਦੇ ਭੜੋੜੇ ਸੀ ਪੁਲਿਸ ਕੋ ਨਹੀਂ ਫੜੇ ਜਾ ਰਹੇ ਉਹ ਇੱਕ ਆਜਰ ਭਜਨ ਸਿੰਘ ਅਸੀਂ ਆਪ ਲੋ ਜਾ ਲੋ ਜਾ ਲੋੜ ਭੱਜ ਕਰਕੇ ਇੱਕ ਜਿਹੜਾ ਦੋਸ਼ੀ ਅਸੀਂ ਪੁਲਿਸ ਸਟੇਸ਼ਨ ਤੇ ਲਿਆਏ ਆ ਫਟੇਗੜ ਚੋਰੀਆਂ ਨੂੰ ਅਸੀਂ ਪੇਸ਼ ਕਰਾ ਰਹੇ ਆ ਅੱਗੋਂ ਹੁਣ ਪੁਲਿਸ ਦੀ ਕਾਰਵਾਈ ਜਿਹੜੀ ਵੇਖਣਾ ਸਹੀ ਕਰਦੀ ਆ ਜਾਂ ਨਹੀਂ ਕਰਦੀ ਇਹ ਬੰਦਾ ਬਿਲਕੁਲ ਤੰਦਰੁਸਤ ਆ ਇਧਰਲੇ ਬਨੇ ਦਾ ਮੁੰਡਾ ਆ ਇਹ ਵੀ ਬਿਲਕੁਲ ਤੰਦਰੁਸਤ ਆ ਥਾਣੇ ਦੇ ਵਿੱਚ ਖਲੋ ਗਏ ਸਾਰੀ ਵੀਡੀਓ ਬੇਸੇ ਕਰਕੇ ਬਣਾ ਰਹੇ ਆ ਕਿ ਭਲਕੇ ਕੋਈ ਇਹ ਨਾ ਕਹੇ ਵੀ ਕਿਸੇ ਨੂੰ ਸੱਟ ਲਾਈ ਸੀ ਜਾਂ ਕੋਈ ਮੇਰਾ ਕੋਈ ਗਲਤ ਹੋਇਆ ਸੀ ਇਹ ਵੀ ਮੁੰਡਾ ਸਹੀ ਸਾਲ ਤੈਨੂੰ ਮਾਰਤ ਨਹੀਂ ਇਧਰ ਲੋਕੇ ਤੈਨੂੰ ਮਾਰਤ ਨਹੀਂ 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 ਕਿਹਨੇ ਮਾਰਿਆ ਮਾਰਿਆ ਗੱਡੀ ਗੱਡੀ ਵੇਚਣਾ ਗੱਡੀ ਨਾਲ ਪੀਬੀ 52 E 0333 ਇਹ ਗੱਡੀ ਵੀ ਅੱਜ ਫੇਰ ਦੁਬਾਰਾ ਬਰਾਮਤ ਕਰਾਈ ਆ ਦੂਸਰੇ ਦਿਨ ਆ ਦੂਸਰੀ ਵਾਰੀ ਬਰਾਮਤ ਹੋਈ ਆ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਜਿਹੜਾ ਚੰਗੇ ਕੰਮ ਦਾ ਨਾਲੇ ਸਾਰੇ ਨੂੰ ਪਤਾ ਲੱਗਣਾ ਚਾਹੀਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਕਰੇ ਖਾਸ ਕੇ ਦੂਜੀ ਤਿਰ ਜੋ ਕੇ ਬਜ਼ੁਰਗ ਹਰਪ੍ਰਜਨ ਸਿੰਘ ਅਤੇ ਉਸਦੇ بیٹے ਨੂੰ ਅਦਾਲਤ ਦੇ ਬਾਹਰੋਂ ਚੁੱਕ ਕੇ ਥਾਣੇ ਲੈ ਕੇ ਜੋਗਾ ਸਿੰਘ ਅਤੇ ਸਰਪੰਚ ਗੁਰਪ੍ਰੀਤ ਸਿੰਘ ਨੇ ਮੀਡੀਆ ਸਾਹਮਣੇ ਕਥਿਤ ਤੌਰ ਤੇ ਇਲਜ਼ਾਮ ਲਗਾਉਂਦੇ ਹੋਇਆ ਕਿਹਾ ਹੈ ਕਿ ਉਸਦੇ ਪਿਤਾ ਰਤਨ ਸਿੰਘ ਜੋ 23 April ਨੂੰ ਘਰੋਂ ਚਲੇ ਗਏ ਸਨ ਉਹਨਾਂ ਦਾ ਫਤਿਹਗੜ ਚੂੜੀਆਂ ਬਟਾਲਾ ਰੋਡ ਉੱਪਰ ਕਤਲ ਕਰ ਦਿੱਤਾ ਗਿਆ ਸੀ ਅਤੇ ਇਸ ਮਾਮਲੇ ਦੇ ਵਿੱਚ ਉਹਨਾਂ ਦੇ ਹੀ ਪਿੰਡ ਦੇ ਹਰਭਜਨ ਸਿੰਘ ਪ੍ਰਵਿੰਦਰ ਸਿੰਘ ਸਮੇਤ 4 ਲੋਕਾਂ ਉੱਪਰ ਥਾਣਾ ਫਤੇਗੜ ਚੂੜੀਆਂ ਵਿਖੇ ਪਰਚਾ ਦਰਜ ਕੀਤਾ ਗਿਆ ਸੀ ਪਰ ਅਜੇ ਤੱਕ ਪੁਲਿਸ ਵੱਲੋਂ ਕਿਸੇ ਵਿਅਕਤੀ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ ਜਿਸ ਨੂੰ ਉਹ ਲੈ ਕੇ ਅੱਜ ਹਰਪ੍ਰਜਨ ਸਿੰਘ ਨੂੰ ਖੁਦ ਹੀ ਬਟਾਲਾ ਤੋਂ ਚੁੱਕ ਕੇ ਫਤੇਗੜ ਚੂੜੀਆਂ ਲੈ ਕੇ ਆਇਆ ਅਤੇ ਉਸ ਤੋਂ ਮੰਗ ਕੀਤੀ ਹੈ ਕਿ ਇਸ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਬੇਨਤੀ ਹੈ ਦਾਜੀ ਕਿ ਇਹਨਾਂ ਨੇ ਦੂਜੀ ਪਾਰਟੀ ਵਾਲਿਆਂ ਨੇ ਜਿਹੜਾ ਕਿ ਉਹਨਾਂ ਦੇ ਉੱਤੇ ਕਤਲ ਦਾ ਕੇਸ ਪਾਇਆ ਸੀ ਉਹਦੇ ਵਿੱਚ ਉਹ ਬੇਗਨਾਮ ਮਤਲਬ ਸਬਤ ਹੋਏ ਨੇ। ਤੇ ਉਹ ਕੋਰਟ ਵਿੱਚ ਗਏ ਸੀ ਲੇਕਿਨ ਕੋਰਟ ਦੇ ਵਿੱਚੋਂ ਉਥੋਂ ਯੋਗਾ ਸਿੰਘ ਸੰਦੀਪ ਸਿੰਘ ਤੇ ਹੋਰ ਉਹਨਾਂ ਦੇ ਸੰਬੰਧੀ ਜਿਹੜੇ ਆ ਉਹ ਸਰਦਾਰ ਹਰਪਜਨ ਸਿੰਘ ਨੂੰ ਲੰਬੜਦਾਰ ਨੂੰ ਅਤੇ ਉਹਨਾਂ ਦੇ ਬੇਟੇ ਨੂੰ ਚੁੱਕ ਕੇ ਤੇ ਉਥੋਂ ਗੱਡਨੈਪ ਕਰਕੇ ਫਰਿਗੜ ਚੂੜੀਆਂ ਥਾਣੇ ਦੇ ਵਿੱਚ ਲੈ ਆਏ ਨੇ ਜੋ ਕਿ ਮਤਲਬ ਉਹ ਕਾਨੂੰਨੀ ਕਾਰਵਾਈ ਚੱਲਦੀ ਆ ਉਹਨਾਂ ਦਾ ਮਤਲਬ ਜੋ ਵੀ ਆ ਉਹ ਚੱਲਣ ਦਿਆ ਉਹਨਾਂ ਦਾ ਫਰਜ਼ ਨਹੀਂ ਪਈ ਕਿਸੇ ਨੂੰ ਗੱਡਨੈਪ ਕਰਨਾ ਲੇਕਿਨ ਉਹ ਗੱਡਨੈਪ ਕਰਕੇ ਫਰਿਗੜ ਚੂੜੀਆਂ ਥਾਣੇ ਚ ਲੈ ਆਏ ਨੇ ਤੇ ਬਟਾਲਿਓ ਕੋਰਟ ਦੇ ਵਿੱਚ ਉਹਨਾਂ ਨੇ ਕੀਤਾ ਜੀ ਉਹਨਾਂ ਨੂੰ ਕੀ ਇਨਸਾਫ ਤੋਂ ਨਹੀਂ ਆਇਆ ਕਿਤਨਾ ਦਾ ਇਨਸਾਫ ਇਨਸਾਫ ਜੋ ਸੱਚਾ ਜੀ ਸੱਚ ਨਿਤਰੇ ਮਤਲਬ ਕਾਰਵਾਈ ਕਿਤਨਾ ਦੀ ਕਾਰਵਾਈ ਚੰਗੇ ਕਾਰਵਾਈ ਉਹਨਾਂ ਤੇ ਪਰਚਾ ਹੋਣਾ ਚਾਹੀਦਾ ਜੀ ਜਿਨ੍ਹਾਂ ਨੇ ਗੱਡਾਪ ਕੀਤਾ ਉਹ ਗੱਡੀ ਤੇ ਲੈ ਗਿਆ ਜੀ ਉਹਨਾਂ ਨੂੰ ਨਾਲੇ ਮਾਰਕ ਟਾਈਪ ਕੀਤੀ ਆ ਤੇ ਉਹਨਾਂ ਦੇ ਮਤਲਬ ਉਹਨਾਂ ਨੂੰ ਮਾਰਕਟਾਈਜ਼ ਕਰਕੇ ਉਹਨਾਂ ਦੀ ਪੱਗ ਪੁੱਗ ਲਾਤੀ ਆਪ ਗੱਡੀ ਚਲਾ ਕੇ ਲੈ ਆਏ ਜੀ ਤੇ ਅਸੀਂ ਤਾਂ ਇਹ ਆ ਕਿ ਜੋ ਵੀ ਆ ਉਹਨੂੰ ਸਾਫ ਹੋਣਾ ਚਾਹੀਦਾ ਬਿਲਕੁਲ ਬਿਲਕੁਲ ਮਤਲਬ ਦੁੱਧ ਤੋਂ ਦੁੱਧ ਤੇ ਪਾਣੀ ਤੋਂ ਪਾਣੀ ਨਿਕਲਣਾ ਚਾਹੀਦਾ ਕਿਤਾਇਆ ਸੋਹਰਾ ਨੇ ਅੱਛਾ ਤੇ ਉਹਨਾਂ ਦਾ ਜ਼ਮੀਨ ਦਾ ਝਗੜਾ ਚੱਲਦਾ ਉਹ ਤਰੀਕ ਦੇ ਮਾਮਲੇ 'ਚ ਹੀ ਗਏ ਸੀ ਦੋਨਾਂ ਰਸਤੇ ਵਿੱਚੋਂ ਕੋਰਟ ਦੇ ਬਾਹਰੋਂ ਚੁੱਕ ਲੈਂਦਾ ਇਹਨਾਂ ਨੇ ਸਾਰਿਆਂ ਨੇ ਅਸੀਂ ਤੇ ਫੇਸਬੁੱਕ ਤੇ ਵੀਡੀਓ ਵੇਖੀ ਤੇਹੀਂ ਉਤੋਂ ਹੀ ਭੱਜੇ ਇੱਥੇ ਤੇ ਇਹਨਾਂ ਥਾਣੇ 'ਚ ਚੁੱਕ ਕੇ ਲਿਆਂਦਾ ਸਾਨੂੰ ਇਨਸਾਫ ਲੈਣਾ ਪੈਦਾ ਠੀਕ ਤੇ ਜਿਹੜਾ ਨਾ ਠੂਠਾ ਸਾਡੇ ਤੇ ਕਤਲ ਕੇਸ ਪਾਇਆ ਹੈ ਸਬੂਤ ਲਿਹਾਣ ਆਪਣੇ ਆਹੀਂ ਆਪਣੇ ਇਕੱਠੇ ਕਰਕੇ ਦਿੱਤੇ ਨੇ ਇਹ ਵੀ ਦੇਣ ਦਾ ਇੱਕ ਇਦਾਂ ਦੇ ਜਿੰਨੂੰ ਮਰਜ਼ੀ ਸਾਡੇ ਘਰ ਦੇ ਪਰਿਵਾਰ ਦੇ ਮੈਂਬਰ ਜਿਹੜਾ ਬਾਅਦ ਜਾ ਕੇ ਉਸ ਨੂੰ ਜਿੰਨੂੰ ਮਰਜ਼ੀ ਚੁੱਕ ਲਿਆ ਕਰਨਗੇ ਉਹ ਵੀਡੀਓ ਵਿੱਚ ਉਹਨਾਂ ਬੰਦਿਆਂ ਦੀ ਵੀਡੀਓ ਆਉਂਦੀ ਜਿਹੜੇ ਹੁਣ ਦੇ ਵਿੱਚ ਅਸੀਂ ਤੇ ਇੱਥੇ ਹੀ ਆਏ ਭੱਜੇ ਇਹ ਤਾਂ ਹੁਣ ਇਹ ਦੱਸਣਗੇ ਵੀ ਕੀ ਹਿਸਾਬ ਕਰ ਗਲਤ ਕੰਮ ਹੈ ਗਲਤ ਕੰਮ ਨਹੀਂ ਹੈ ਤੇ ਜਿਤਨਾ ਮੰਦੀ ਜਿਵੇਂ ਮੰਦੀ ਚੋਕ ਲਾਂਗੇ ਫੇਰੇ ਪਿੰਡ ਵਾਲੇ ਜੋ ਵੀ ਕਰੇ ਕਰ ਸਕਦੀ ਹੈ ਪਰ ਇਹ ਆਮ ਆਦਮੀ ਸਰਦਾਰ ਘਰ ਕਿਸੇ ਨੂੰ ਚੋਕ ਕੇ ਤੇ ਲਿਆ ਕੇ ਤੇ ਕੁੱਟ ਮਾਰ ਕੋ ਤੁਹਾਨੂੰ ਚੋਕ ਕੇ ਛਾਂ ਦੇ ਦੋ ਇਹ ਬਿਲਕੁਲ ਗਲਤ ਹੈ ਬਿਲਕੁਲ ਗਲਤ ਨਹੀਂ ਆਸਾ ਕਾ ਵਾਜੀ ਜੁਰਗ ਦੂਏ 70 ਵਾਲਾ ਜੀ ਸਰ ਇਹ ਸਰ 23 ਤਰੀਕ ਚੌਥੇ ਮਹੀਨੇ April ਦੇ ਚ ਮੇਰੇ ਫਾਦਰ ਸਾਹਿਬ ਦਾ ਕਤਲ ਹੋਇਆ ਜੀ ਇਹ ਬੰਦੇ ਬਾਈ ਨੇਮ ਪਰਪੰਜਨ ਸਿੰਘ ਹੁਣੇ ਚਾਰ ਜਾਣੇ ਦੋਚੀ ਜਿਹੜੇ ਮੇਣ ਆ ਦੋ ਅਣਪਛਾਤੇ ਆ ਇਹ ਬੰਦੇ ਆਂਦੇ ਆ ਕਿ ਸਾਨੂੰ ਗਵਾਹ ਕਰਕੇ ਮਹੀਨਾ ਪੂਰਾ ਗਿਆ ਪੁਲਿਸ ਪ੍ਰਸ਼ਾਸਨ ਨੇ ਕੋਈ ਵੀ ਉਹਨਾਂ ਦੇ ਘਰ ਰੇਡ ਆ ਗੱਡੀ ਇੱਕ ਵਾਰੀ ਬਰਾਮਦ ਕਰਾਈ ਆ ਫੜ ਕੇ ਛੱਡ ਦਿੱਤੀ ਆ ਤੋਂ ਉਤੋਂ ਬਾਅਦ ਅੱਜ ਬਟਾਲਾ ਰੋਡ ਤੋਂ ਹੀ ਹਰਪਜਨ ਸਿੰਘ ਨੂੰ ਇੱਥੇ ਲਿਆ ਕੇ ਜੇ ਗਵਾਹ ਕਰਨ ਵਾਲੀ ਗੱਲ ਕਰਨ ਦੇ ਆ ਜੇ ਗਵਾਹ ਕੀਤਾ ਹੁੰਦਾ ਠਾਣੇ ਲੈ ਕੇ ਆਉਣਾ ਸੀ ਮੇਰੇ ਬਾਪ ਦਾ ਉਹਨਾਂ ਨੇ ਕਤਲ ਕੀਤਾ ਆ ਜੀ ਉਹ ਬੰਦੇ ਲਿਆ ਕੇ ਠਾਣੇ ਦਿੱਤੇ ਆ ਗੱਡੀ ਵੀ ਬਰਾਮਦ ਕਰਤੀ ਆ ਜਿਹੜੀ ਗੱਡੀ ਦੇ ਵਿੱਚ ਉਹਨਾਂ ਨੇ ਵਾਰਦਾਤ ਨੂੰ ਇਲਜ਼ਾਮ ਦਿੱਤਾ ਆ ਜੀ ਆ ਸਾਰਾ ਪਿੰਡ ਆ ਜੀ ਮੇਰਾ ਨਗਰ ਜੇ ਉਹ ਚਾਰ ਰਿਸ਼ਤੇਦਾਰ ਆਣ ਕੇ ਜਿਹੜੀ ਵੀਡੀਓ ਲੌਂਡਿਆ ਨੂੰ ਇਨਸਾਫ ਚਾਹੀਦਾ ਮੇਰਾ ਪਿਓ ਮਰ ਗਿਆ ਸੀ ਉਹਨਾਂ ਨੇ ਮਾਰ ਦਿੱਤਾ ਆ ਤੇ ਮੈਨੂੰ ਅਜੇ ਉਹ ਮੈਨੂੰ ਇਨਸਾਫ ਮਿਲ ਨਹੀਂ ੜਿਆ ਉਹਨਾਂ ਨੂੰ ਇਨਸਾਫ ਮਿਲ ਜੇ ਜੀ ਆ ਗਵਾਹ ਕਰਤਾ ਗਵਾਹ ਕਰਕੇ ਬੰਦਾ ਥਾਣੇ ਲੈ ਹੁੰਦਾ ਹੁੰਦਾ ਜੇ ਪਹਿਲਾਂ ਇਹ ਗਵਾਹ ਜਿਹੜੇ ਆ ਅਲੀਗੇਸ਼ਨ ਲਾਈ ਜਾਂਦੇ ਆ ਗਲਤ ਆ ਇਹ ਇਹਨਾਂ ਤੇ ਬਣਦੀ ਕਾਰਵਾਈ ਜਿਹੜੀ ਹਰਪਜਨ ਸਿੰਘ ਤੇ ਆ ਇਹਨਾਂ ਨੂੰ ਗ੍ਰਿਫਤਾਰੀ ਪਾ ਗਏ ਇਹਨਾਂ ਨੂੰ ਕੋਰਟ ਚ ਪੇਸ਼ ਕੀਤਾ ਜਾਵੇ ਕਿੰਨੇ ਜਣਾ ਤੇ ਬੱਚਾ ਇਹ ਚਾਰ ਜਣਾ ਤੇ ਆ ਜੀ ਕੋਈ ਗ੍ਰਿਫਤਾਰੀ ਨਹੀਂ ਹੋਈ ਅਜੇ ਤੱਕ ਕੋਈ ਨਹੀਂ ਮਹੀਨਾ ਅਜ ਪੂਰਾ 23 ਤਰੀਕ ਅਜ ਪੂਰਾ 1 ਮਹੀਨਾ ਹੋ ਗਿਆ ਜੀ ਕੋਈ ਗ੍ਰਿਫਤਾਰੀ ਨਹੀਂ ਹੋਈ ਉਹ ਗੱਡੀ ਤੇ ਬਕਾਇਦਾ ਮੇਰੇ ਕੋਲ ਫੋਟੋਆਂ ਆ ਉਹ ਗੱਡੀ ਪਹਿਲਾਂ ਮੈਂ ਬਰਾਮਦ ਕਰਾਈ ਆ ਗੱਡੀ ਫੜ ਕੇ ਇਹਨਾਂ ਥਣੇ ਆ ਲੈਣ ਛੱਡ ਦਿੱਤੀ ਆ ਉਸ ਤੋਂ ਬਾਅਦ ਫੇਰ ਕੋਈ ਵੀ ਅਜ ਤੱਕ ਕੋਈ ਫੇਰ ਪਿੰਡ ਜਾ ਕੇ ਇਹਨਾਂ ਨੇ ਮਤਲਬ ਰੇਟ ਨਹੀਂ ਕੀਤੀ ਕਿ ਉਹ ਬੰਦਿਆਂ ਤੇ ਉਹ ਘਰ ਚ ਕੇ ਭਲੇ ਤੁਰੇ ਫਿਰਨਦੇ ਆ ਸਾਨੂੰ ਉਹਨਾਂ ਤੋਂ ਜਾਣ ਤੋਂ ਧਮਕੀਆਂ ਵੀ ਆਉਂਦੀਆਂ ਕਿ ਸਾਡਾ ਤੁਸੀਂ ਕੀ ਕਰ ਲਿਆ ਹਾਂਜੀ ਤੇ ਜੇ ਅੱਜ ਅਸੀਂ ਪੁਲਿਸ ਨੂੰ ਪੁਲਿਸ ਨੇ ਨਹੀਂ ਇਹ ਬੰਦੇ ਦਾ ਜਿਹੜਾ ਪੁਲਿਸ ਦਾ ਕੰਮ ਹੀ ਪ੍ਰਸ਼ਾਸਨ ਦਾ ਕੰਮ ਹੀ ਉਹ ਅਸੀਂ ਖੁਦ ਕੀਤਾ ਤੇ ਸਾਨੂੰ ਆ ਗੱਡੀਆਂੋਂ ਕੱਢਿਆ ਹੈ ਬੰਦਾ ਗਵਾਹ ਕਰਕੇ ਲੈ ਕੇ ਆਏ ਜੀ ਜੇ ਸਾਡੇ ਕੰਨ ਨੂੰ ਹੋਰ ਕਿ ਜੀ ਦਾ ਮੇਰੇ ਬੱਚੇ ਨੇ ਪਰਿਵਾਰ ਹੈ ਜੇ ਕਿਸੇ ਦਾ ਹੋਰ ਜੀ ਦਾ ਨੁਕਸਾਨ ਕਰ ਦੇਣਗੇ ਤੇ ਮੈਂ ਦੱਸੋ ਕੀ ਕਰਾਂਗਾ ਇਹ ਜਿਹੜਾ ਕੰਮ ਪ੍ਰਸ਼ਾਸਨ ਦਾ ਕਰਦਾ ਉਹ ਮੈਂ ਖੁਦ ਕਰਦਾ ਫਿਰਨਡਿਆ ਜੀ ਮੈਂ ਮੌਕੇ ਦੇ ਅੰਦਰ ਆ ਜੀ ਉਹਨੂੰ ਫੜਾਇਆ ਨਹੀਂ ਲਿਆ ਕੇ ਗੱਡੀ ਬਰਾਮਦ ਕਰਤੀ ਆ ਜੀ ਉਹਦੀ ਰੈਸਟ ਪੈਣੀ ਚਾਹੀਦੀ ਆ ਹਾਂ ਨਹੀਂ ਇਹ ਸਰਕਾਰ ਕੋ ਵੀ ਤੇ ਪ੍ਰਸ਼ਾਸਨ ਕੋ ਵੀ ਇਹ ਮੰਗ ਚਾਉਂਦੇ ਜੀ ਬਸ ਬਾਕੀ ਜਿਹੜੇ ਬੰਦੇ ਆ ਇਹਦੀ ਰੈਸਟ ਪਾ ਕੇ ਬੰਦੇ ਦੂਜਿਆਂ ਦੀ ਵੀ ਰੈਸਟ ਜਲਦੀ ਤੋਂ ਜਲਦੀ ਪਵੇ ਮੈਂ ਪਿੰਡ ਇਹ ਜੀ ਸਾਡੇ ਕੋਲ ਇੱਕ ਮਕਦਮਾ ਦਰਜਾ ਜੀ ਮਕਦਮਾ ਨੰਬਰ 41/25 ਥਾਣਾ ਫਤੇਗੜ ਜੂੜੀਆਂ ਜੋ ਕਿ ਜੋਗਾ ਸਿੰਘ ਪੁੱਤਰ ਰਤਨ ਸਿੰਘ ਦੇ ਬਿਆਨਾਂ ਤੇ ਦਰਜਾ ਇਸ ਇਸ ਵਕੂਏ ਦੇ ਵਿੱਚ ਰਤਨ ਸਿੰਘ ਪੁੱਤਰ ਅੱਛਰ ਸਿੰਘ ਜੋ ਕਿ ਜੋਗਾ ਸਿੰਘ ਦੇ ਪਿਤਾ ਜੀ ਨੇ ਉਹਨਾਂ ਦੀ ਡੈਥ ਹੋਈ ਸੀ ਤੇ ਉਹਨਾਂ ਨੇ ਇਸ ਵਦੀੜਾ ਵਾ ਉਹਨਾਂ ਦਾ ਕਤਲ ਹੋਣ ਸਬੰਧੀ ਮੁਕੱਦਮਾ ਦਰਜ ਕਰਾਇਆ ਸੀ ਜੋ ਤਫਤੀਸ਼ ਦਰਾਨ ਉਹਨਾਂ ਵੱਲੋਂ ਜੋ ਦੋਸ਼ ਲਗਾਏ ਸਨ ਉਹਨਾਂ ਬਾਰੇ ਡੂੰਘਾਈ ਨਾਲ ਤਫਤੀਸ਼ ਕੀਤੀ ਜਾਂਦੀ ਰਹੀ ਹੈ ਤੇ ਜੋ ਹੁਣ ਤੱਕ ਕੋਈ ਠੋਸ ਤੱਥ ਸਾਡੀ ਫਾਈਲ ਤੇ ਨਹੀਂ ਆਏ ਸਨ ਤੇ ਇਸ ਤੋਂ ਇਲਾਵਾ ਜੋਗਾ ਸਿੰਘ ਪਾਰਟੀ ਵੱਲੋਂ ਸੀਨੀਅਰ ਅਸਰਾਂ ਦੇ ਪੇਸ਼ ਹੋ ਕੇ ਜਿਹੜੀ ਮੁਕਦਮੇ ਦੀ ਤਫਤੀਸ਼ ਕਿਸੇ ਹੋਰ ਸੀਨੀਅਰ ਅਸਰ ਕਰਾਉਣ ਬਾਰੇ ਜਿਹੜੀ ਅਰਜ਼ੀ ਦਿੱਤੀ ਆ ਤੇ ਇਸ ਜਿਹੜੀ ਇਨਵੈਸਟੀਗੇਸ਼ਨ ਸੀਨੀਅਰ ਅਫਸਰਾਂ ਨੂੰ ਮਾਰਕ ਹੋ ਚੁੱਕੀ ਆ ਤੇ ਹੁਣ ਤੱਕ ਦੀ ਤਫਤੀਸ਼ ਦੇ ਵਿੱਚ ਜਿਹੜੇ ਆ ਹਰਪ੍ਰਜਨ ਸਿੰਘ ਉਹ ਪਾਰਟੀ ਦੇ ਖਿਲਾਫ ਦੋਸ਼ ਸਾਬਤ ਨਾ ਹੋਣ ਕਰਕੇ ਉਹਨਾਂ ਦੀ ਜਿਹੜੀ ਗ੍ਰਿਫਤਾਰੀ ਨਹੀਂ ਕੀਤੀ ਗਈ ਉਹਦੇ ਬਾਰੇ ਦੇਖੋ ਜੀ ਐਸ ਪਰ ਲਾ ਜੋ ਵੀ ਹੈ ਸਬੰਧਤ ਥਾਣੇ ਨੂੰ ਸੂਚਿਤ ਕੀਤਾ ਜਾਵੇਗਾ ਤੇ ਕਾਨੂੰਨ ਮੁਤਾਬਕ ਬਣਦੀ ਕਾਰਵਾਈ ਜਿਹੜੀ ਆ ਉਹ ਸਬੰਧਤ ਥਾਣੇ ਵੱਲੋਂ ਕੀਤੀ ਜਾਵੇਗੀ ਜਿਹਨਾਂ ਦੇ ਵੜ ਕੇ ਆਉਂਦਾ ਉਹਨਾਂ ਦਾ ਦੋਸ਼ ਆ ਕੇ ਕੋਈ ਤੇ ਕੋਈ ਤਾਂ ਰੋਇਨੀ ਕੀ ਕਰਦੇ ਇਸ ਤਰ੍ਹਾਂ ਕਿ ਆਪ ਫੜ ਕੇ ਇਹਦੇ ਕੋਸਾ ਕੰਮ ਕੀਤਾ ਨਹੀਂ ਇਹ ਤਾਂ ਇਹ ਤਾਂ ਜੀ ਦੇਖੋ ਉਹਨਾਂ ਦੇ ਖਿਲਾਫ ਜੋ ਅਲੀਗੇਸ਼ਨ ਲੱਗੇ ਨੇ ਕਤਲ ਕਰਨ ਦੇ ਉਹੀ ਤੱਕ ਸਿੱਧ ਨਹੀਂ ਹੋਏ ਸਾਬਤ ਨਹੀਂ ਹੋਏ ਜਿੰਨੀ ਦੇਰ ਫਾਈਲ ਤੇ ਕੋਈ ਸਫੈਕਟ ਨਾ ਹੋਣ ਉਨੀ ਦੇਰ ਤੱਕ ਜਿਹੜਾ ਕਿਸੇ ਦੀ ਗ੍ਰਿਫਤਾਰੀ ਨਹੀਂ ਕੀਤੀ ਜਾ ਸਕਦੀ ਇਸ ਤੋਂ ਇਲਾਵਾ ਜਿਹੜੇ ਮੋਢਲੇ ਤੱਥ ਜਿਹੜੇ ਆ ਇਹ ਐਕਸੀਡੈਂਟs ਬਾਰੇ ਸਾਹਮਣੇ ਆਏ ਸੀ ਮੋਢਲੇ ਹਾਲਾਤਾਂ ਤੋਂ ਇਹੀ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਤੇ ਕਿ ਰਤਨ ਸਿੰਘ ਦੀ ਜਿਹੜੀ ਆ ਐਕਸੀਡੈਂਟ ਦੌਰਾਨ ਮੌਤ ਹੋਈ ਆ ਲੈਟਰ ਆਉਣ ਇਹਨਾਂ ਨੂੰ ਜਿਹੜਾ ਜਿਹੜਾ ਬਿਆਨ ਦਿੱਤਾ ਗਿਆ ਉਹਦੇ ਵਿੱਚ ਇਹਨਾਂ ਨੇ ਆਪਣਾ ਰਤਨ ਸਿੰਘ ਦਾ ਕਤਲ ਹੋਣ ਬਾਰੇ ਜ਼ਿਕਰ ਕੀਤਾ ਸੀ ਪਰ ਉਹ ਚੀਜ਼ਾਂ ਜਿਹੜੀਆਂ ਵਾ ਉਹ ਫੈਕਟਰ ਜਿਹੜੇ ਮੈਚ ਨਹੀਂ ਕਰਦੇ ਠੋਸ ਕੋਈ ਐਵਿਡੈਂਸ ਨਹੀਂ ਹੈਗੀ ਤੇ ਡੰਗਾਈ ਨਾਲ ਜਿਹੜੀ ਆ ਇਨਵੈਸਟੀਗੇਸ਼ਨ ਸਾਡੇ ਵੱਲੋਂ ਕੀਤੀ ਜਾਂਦੀ ਰਹੀ ਹੈ ਤੇ ਹੁਣ ਸੀਨੀਅਰ ਅਫਸਰਾਂ ਨੂੰ ਮਾਰਕਾ ਉਹਨਾਂ ਵੱਲੋਂ ਜਿਹੜੀ ਇਹਦੀ ਜੋ ਵੀ ਐਸ ਪਰ ਮੈਰਿਟ ਇਨਵੈਸਟੀਗੇਸ਼ਨ ਕੀਤੀ ਜਾਵੇਗੀ